ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਪਾਣੀ ਦੇ ਮੁੱਦੇ ਨੂੰ ਲੈ ਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਦੀ ਅਗਵਾਈ ਹੇਠ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਨੇ ਕਿਹਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਵਿੱਚ ਹਰਿਆਣਾ ਨੂੰ ਪਚਾਸੀ ਸੌ ਕਿਊਸਿਕ ਪਾਣੀ ਦਿੱਤੇ ਜਾਣ ਦੇ ਫੈਸਲੇ ਨਾਲ ਪੰਜਾਬ ਦੇ ਹਿੱਤਾਂ ਨੂੰ ਗੰਭੀਰ ਢੰਗ ਨਾਲ ਨੁਕਸਾਨ ਪਹੁੰਚਿਆ ਹੈ, ਜਿਸ ਕਰਕੇ ਪੰਜਾਬ ਦੇ ਲੋਕਾਂ ਲਈ ਬਹੁਤ ਦੁੱਖ ਭਰੀ ਗੱਲ ਹੈ ਕਿ ਪੰਜਾਬ ਸਰਕਾਰ ਪਾਣੀਆਂ ਦੇ ਅਹਿਮ ਮੁੱਦੇ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਵਿੱਚ ਆਪਣਾ ਪ੍ਰਭਾਵਸ਼ਾਲੀ ਪੱਖ ਰੱਖਣ ਵਿੱਚ ਫੇਲ੍ਹ ਸਾਬਿਤ ਹੋਈ ਹੈ।
ਬਹੁਤ ਵੱਡੇ ਵਾਅਦੇ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ, ਭਗਵੰਤ ਮਾਨ ਨੇ, ਇਹਨਾਂ ਨੇ ਕੀਤੇ ਪੰਜਾਬ ਦੇ ਲੋਕਾਂ ਨਾਲ। ਜਿੱਥੇ ਬੜੇ ਮੰਗੇਰੀ ਮੰਗੇਰੀ ਲਾਲ ਵਾਲੇ ਸੁਪਨੇ ਦਿਖਾਏ ਆ, ਉੱਥੇ ਬੜੇ ਬੜੇ ਦਾਅਵੇ ਕੀਤੇ ਗਏ ਆ। ਬੜੇ ਦੁੱਖ ਦੀ ਗੱਲ ਆ ਕਿ ਜਿਹੜਾ ਸਪਸ਼ਟ ਸਟੈਂਡ ਸੀਗਾ ਲੈਣਾ ਸੀਗਾ ਪਾਣੀ ਨੂੰ, ਹਰਿਆਣਾ ਨੂੰ ਪਾਣੀ ਦੇਣ ਦੇ ਮਸਲੇ ਦੇ ਉੱਤੇ, ਉਹਨਾਂ ਨੇ ਆਪਣਾ ਸਟੈਂਡ ਕਲੀਅਰ ਨਹੀਂ ਕੀਤਾ ਔਰ ਦਸਤਾਵੇਜ਼ ਲੈ ਕੇ ਪ੍ਰੋਪਰ ਢੰਗ ਨਾਲ ਕੇਸ ਪਲੀਡ ਕਰਨਾ ਚਾਹੀਦਾ ਸੀ ਔਰ ਦਾਅਵਾ ਠੋਕਣਾ ਚਾਹੀਦਾ ਵੀ ਸਾਡੇ ਕੋਲ ਪਾਣੀ ਨਹੀਂਗਾ। ਸੋ ਉਹ ਇਸ ਗੱਲ 'ਚ ਨਾਕਾਮ ਹੋਏ ਆ ਔਰ ਬੀਐਮਬੀ ਨੇ ਜਿਹੜਾ ਫੈਸਲਾ ਕੀਤਾ ਕਿ ਅ, ਅੱਠ ਹਜ਼ਾਰ ਕਿਊਸੈਕ ਪਾਣੀ ਜਿਹੜਾ ਹੈਗਾ ਉਹ ਹਰਿਆਣਾ ਨੂੰ ਦੇਣ ਦਾ ਇੱਕ ਬੜਾ ਮੰਦਭਾਗਾ ਫੈਸਲਾ ਕੀਤਾ। ਭਾਵੇਂ ਸਾਡੇ ਭਰਾ ਨੇ, ਪਰ ਜਿਹੜਾ ਇਹ ਇਦਾਂ ਦਾ ਜਿਹੜੀ ਪਰੰਪਰਾ ਹੈ, ਗਲਤ ਆ, ਪੰਜਾਬ ਦੇ ਹਿੱਤਾਂ ਦੇ ਤੇ ਉੱਤੇ ਸਿੱਧਾ ਡਾਕਾ ਹੈ ਔਰ ਇਹ ਨਾਕਾਮ ਮੁੱਖ ਮੰਤਰੀ ਆ, ਨਾਕਾਮ ਪਾਰਟੀ ਦੀ ਸਰਕਾਰ ਆ। ਇਹਨਾਂ ਨੂੰ ਇਹ ਜਿਹੜੀਆਂ ਟਾਲ ਮਟੋਲ ਕਰਕੇ ਬਲੇਮ ਗੇਮ ਕਰਨਾ ਚਾਹੁੰਦੇ ਆ। ਭਾਰਤੀ ਜਨਤਾ ਪਾਰਟੀ ਪੰਜਾਬ ਦਾ ਇਹ ਸਪਸ਼ਟ ਸਟੈਂਡ ਆ ਕਿ ਸਾਡੇ ਕੋਲ ਇੱਕ ਵੀ ਬੂੰਦ ਪਾਣੀ ਦੀ ਕਿਸੇ ਵਾਸਤੇ ਨਹੀਂ ਗੀ। ਪਹਿਲਾਂ ਸਾਡਾ ਹੱਕ ਹੈ, ਰਿਪੇਰੀਅਨ ਕਾਨੂੰਨ ਦੇ ਮੁਤਾਬਕ ਪਹਿਲਾਂ ਸਾਡੇ ਸਾਡੇ ਖੇਤਾਂ ਨੂੰ ਪਾਣੀ, ਸਾਡੇ ਅ, ਜਿਹੜਾ ਪਸ਼ੂ ਧਨ ਨੂੰ ਪਾਣੀ, ਸਾਡੇ ਅ, ਆਮ ਲੋਕਾਂ ਦਾ ਪਾਣੀ, ਉਹਨਾਂ ਦੀ ਜ਼ਰੂਰਤਾਂ ਤੋਂ ਬਾਅਦ ਜੇ ਕੋਈ ਪਾਣੀ ਹੋਵੇ ਤਾਂ ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਪਹਿਲਾਂ ਸਾਡੀਆਂ ਹੀ ਲੋੜਾਂ ਬਹੁਤ ਨੇ। ਇਸ ਵਾਸਤੇ ਇਹ ਗੱਲ ਦਾ ਅਸੀਂ ਪੁਰਜੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਕਿ ਫੈਸਲਾ ਕਰਾਉਣ ਦੇ ਵਿੱਚ, ਕਰਵਾਉਣ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਮਿਲੀ ਭੁਗਤ ਆ ਔਰ ਇਹ ਜਿਹੜੀ ਬਲੇਮ ਗੇਮ ਕਰ ਰਹੇ ਆ, ਸਾਰਾ ਕੁਝ ਕਰ ਕਰਾਇਆ ਆਪ ਆ, ਤੇ ਇਹਦੀ ਅਸੀਂ ਹੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਚਾਹੀਦੀ।
प्रॉपर्टी बेचने और खरीदने के लिए संपर्क करें फेयर डील प्रॉपर्टीज।